ਰਾਜ ਸਾਨੂੰ ਇਸ ਕਰਕੇ ਨਹੀਂ ਚਾਹੀਦਾ ਵੀ ਅਸੀਂ ਐਸ਼ ਪ੍ਰਸਤੀ ਕਰਨੀ ਚਾਹੁੰਦੇ ਹਾਂ। ਰਾਜ ਸਾਨੂੰ ਇਸ ਕਰਕੇ ਨਹੀਂ ਚਾਹੀਦਾ ਵੀ ਅਸੀਂ ਤਖਤ ਤੇ ਬੈਠਣਾ ਚਾਹੁੰਦੇ ਹਾਂ ਤੇ ਹੁਕਮ ਚਲਾਉਣਾ ਚਾਹੁੰਦੇ ਹਾਂ। ਰਾਜ ਸਾਨੂੰ ਇਸ ਕਰਕੇ ਨਹੀਂ ਚਾਹੀਦਾ ਵੀ ਅਸੀਂ ਲੋਕਾਂ ਨੂੰ ਲੁੱਟਣਾ ਚਾਹੁੰਦੇ ਹਾਂ, ਜਿਵੇਂ ਮੌਜੂਦਾ ਰਾਜ ਲੁੱਟ ਰਹੇ ਨੇ। ਸਾਨੂੰ ਰਾਜ ਦੀ ਲੋੜ ਇਸ ਕਰਕੇ ਹੈ ਵੀ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਦਾ, ਬਾਣੀ ਦਾ ਪ੍ਰਚਾਰ ਪ੍ਰਸਾਰ ਕਰ ਸਕੀਏ, ਆਪਣੀਆਂ ਨਸਲਾਂ ਨੂੰ ਗੁਰੂ ਨਾਨਕ ਸੱਚੇ ਸਾਹਿਬ ਦੇ ਘਰ ਦੇ ਪੈਰੋਕਾਰ ਬਣਾ ਸਕੀਏ। ਹੋਰ ਸਾਡੀ ਰਾਜ ਦੇ ਪ੍ਰਤੀ ਕੋਈ ਇੱਛਾ ਨਹੀਂ। ਸੋ ਇਸ ਕਰਕੇ ਅੱਜ ਜਿਹੜੀ ਅਵਸਥਾ ਕੌਮ ਦੀ ਹੈ, ਵਿਚਾਰ ਉਸ ਗੱਲ ਤੇ ਹੋਣੀ ਚਾਹੀਦੀ ਹੈ। ਇੱਕ ਤੇ ਹਕੂਮਤ ਜਿਹਨੇ ਤਹੱਈਆ ਕੀਤਾ ਵੀ ਸਾਡਾ ਖੁਰਾ ਖੋਜ ਮਿਟਾ ਦੇਣਾ, ਹਕੂਮਤ ਇਹ ਸੋਚੀ ਬੈਠੀ ਹੈ ਵੀ ਉਹਨੇ ਸਾਨੂੰ ਰਹਿਣ ਨਹੀਂ ਦੇਣਾ, ਉਹਨੇ ਸਾਡੀ ਨਸਲ ਬਦਲ ਦੇਣੀ ਹੈ, ਪਛਾਣ ਬਦਲ ਦੇਣੀ ਹੈ। ਤੇ ਨਸਲ ਕਿਵੇਂ ਬਦਲੀ ਜਾਂਦੀ ਹੈ? ਅੱਜ ਜਦੋਂ ਇੱਕ ਦਾਦੇ ਨਾਲ ਉਹਦੇ ਪੋਤੇ ਦੀ ਸ਼ਕਲ ਨਾ ਰਲਦੀ ਹੋਵੇ, ਲਾਗੇ ਖਲੋਤਿਆਂ ਲੱਗਦਾ ਨਾ ਹੋਵੇ ਵੀ ਇਹ ਸਿੱਖਾਂ ਦੇ ਪੁੱਤ ਪੋਤਰੇ ਨੇ, ਤੇ ਨਸਲ ਬਦਲ ਚੁੱਕੀ ਹੈ। ਹੋਰ ਬਦਲਣਾ ਕੀ ਹੁੰਦਾ ਨਸਲ ਦਾ? ਜੇ ਕਿਸੇ ਸ਼ੇਰ ਦੇ ਪੁੱਤ ਨੂੰ ਇਹ ਦੱਸਣਾ ਪੈ ਜਾਵੇ ਵੀ ਉਹ ਸ਼ੇਰ ਦਾ ਪੁੱਤ ਹੈ, ਤੇ ਫਿਰ ਉਹ ਸ਼ੇਰ ਦਾ ਪੁੱਤ ਨਹੀਂ ਅਖਵਾਉਣ ਦੀ, ਅਖਵਾ ਨਹੀਂ ਸਕਦਾ ਸ਼ੇਰ ਦਾ ਪੁੱਤ। ਸੋ ਨੌਜਵਾਨੋ, ਆਪਣੇ ਚਿਹਰੇ ਮੋਹਰਿਆਂ ਨੂੰ ਝਾਕੀਏ ਆਪਾਂ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ। ਖਾਲਸੇ ਨੂੰ ਸਤਿਗੁਰ ਨੇ ਆਪਣਾ ਰੂਪ ਬਖਸ਼ਿਆ। ਸਤਿਗੁਰ ਦਾ ਰੂਪ ਕਿਹੜਾ ਹੈ ਜੀ? ਸਾਬਤ ਸੂਰਤ ਹੀ ਹੈ, ਦਾੜ੍ਹਾ ਪ੍ਰਕਾਸ਼ ਹੈ, ਸਿਰ ਤੇ ਸੋਹਣਾ ਦਮਾਲਾ ਹੈ, ਸ਼ਸਤਰ ਧਾਰੀ ਨੇ। ਤੇ ਆਪਾਂ ਕਿਹੜਾ ਰੂਪ ਲੈ ਕੇ ਬੈਠੇ ਹਾਂ ਜੀ?